ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਇੰਗਲੈਂਡ ਦੇ ਕਬੱਡੀ ਸੀਜ਼ਨ ਦੇ ਵਿੱਚ LEICESTER ਤੇ BRADFORD ਦੀ ਟੀਮ ਵਿੱਚ ਕਿਹੜੇ-ਕਿਹੜੇ ਪਲੇਅਰ ਖੇਡਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕੱਲ੍ਹ ਗਿਆਰਾਂ ਮਈ ਤੋਂ ਹੇਸ ਕਬੱਡੀ ਕੱਪ ਤੋਂ ਇੰਗਲੈਂਡ ਦਾ ਕਬੱਡੀ ਸੀਜ਼ਨ ਸ਼ੁਰੂ ਹੋਵੇਗਾ। LEICESTER ਤੇ BRADFORD ਦੀ ਟੀਮ ਵਿੱਚ ਜੋ ਪਲੇਅਰ ਖੇਡਣਗੇ: ਮਨੀ ਦਿਆਲਪੁਰ, ਮਨੀ ਮਾਚੋ ਜੱਟ, ਵਿੱਕੀ ਜਾਂਗਪੁਰ, ਅਤੀਫ ਮੋਬੀਨ, ਗੁਰਬਾਜ਼ ਸਲਾਣਾ, ਰਿਸ਼ੂ ਧਨੋਰੀ, ਸ਼ੀਰਾ ਚੱਕ ਅਲੀ ਸ਼ੇਰ, ਅਜੀਮ ਚੱਠਾ, ਹਰਪਾਲ ਕਾਲਵਾ, ਹਰਮਨਜੀਤ ਸਿੰਘ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਵਿੱਚ ਖੇਡਣਗੇ। ਇਹ ਟੀਮ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੰਗਲੈਂਡ ਦੇ ਕਬੱਡੀ ਕੱਪਾਂ ਦਾ ਲਾਈਵ England Kabaddi Federation ਦੇ YouTube channel ਤੇ ਚੱਲੇਗਾ। ਹੋਰ ਟੀਮਾਂ ਦੀ ਅਪਡੇਟ ਲਈ ਤੇ ਇੰਗਲੈਂਡ ਦੇ ਕਬੱਡੀ ਕੱਪਾਂ ਦੀ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।